ਇੱਕ ਪਾਸੇ ਤਾਂ ਲੋਕ ਨਵੇਂ ਸਾਲ ਦੀ ਆਮਦ ਮੌਕੇ ਖੁਸ਼ੀਆਂ ਮਨਾ ਰਹੇ ਨੇ, ਪਰ ਦੂਜੇ ਪਾਸੇ amritsar ਦੀ ਨਹਿਰੂ ਕਲੋਨੀ ਉਸ ਸਮੇਂ ਜੰਗ ਦਾ ਮੈਦਾਨ ਬਣ ਗਈ ਜਦੋਂ ਬੀਤੀ ਰਾਤ ਦਰਜਨਾਂ ਤੋਂ ਵੱਧ ਨੌਜਵਾਨਾਂ ਨੇ ਆ ਕੇ ਸ਼ਰੇਆਮ ਲੋਕਾਂ ਦੇ ਘਰਾਂ ਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ। ਇੰਨਾ ਹੀ ਨਹੀਂ, ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਖੜੀਆਂ ਗੱਡੀਆਂ ਦੀ ਵੀ ਭੰਨਤੋੜ ਕੀਤੀ ਗਈ ਹੈ ਤੇ ਇਸ ਦੌਰਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਲੋਕਾਂ ਤੇ ਬੇਰਹਿਮੀ ਨਾਲ ਹਮਲਾ ਵੀ ਕਰ ਦਿੱਤਾ ਗਿਆ। ਸਥਾਨਕ ਲੋਕਾਂ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਅੰਕੁਸ਼ ਨਾਂ ਦੇ ਨੌਜਵਾਨ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੌਰਾਨ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਅਤੇ ਪੀੜਤ ਲੋਕਾਂ ਨੇ ਦੱਸਿਆ ਕਿ ਇਹ ਕਿਸੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ।
ਹਾਂਜੀ ਜੀ, ਮੇਰਾ ਨਾਮ ਜੀ ਰੇਖਾ ਆ।
ਹਾਂਜੀ।
ਮੈਂ ਜਦ ਪਹਿਲੋਂ ਵੀ ਇਹ ਇੱਥੇ ਲੜ ਕੇ ਗਏ, ਮਾਰ ਕੇ ਗਏ ਬੋਤਲਾਂ ਬਾਤਲਾਂ, ਤੇ ਅਸੀਂ ਅੰਦਰ ਬੈਠੇ ਸੀ। ਅਚਾਨਕ ਹੀ ਆਏ, ਇਹਨਾਂ ਨੇ ਰੌਲਾ ਪਾਇਆ ਵਾ। ਆਂਦੇ ਮੁੰਡੇ ਨੂੰ ਫੜਿਆ ਇਹਨਾਂ ਨੇ, ਦਾਤਰਾਂ ਮਾਰੀਆਂ ਤੇ ਲੇਡੀ ਸੀ ਉਹ ਵੀ ਛਡਾਉਣ ਲੱਗੀ, ਉਹਦੇ ਵੀ ਮੱਥੇ 'ਤੇ ਇਹਨਾਂ ਨੇ ਇੱਟ ਮਾਰੀ ਤੇ ਉਹ ਲੇਡੀ ਸਾਡੀ ਬੇਹੋਸ਼ ਹੋਈ ਇਸ ਟਾਈਮ। ਉਹ ਹੋਸਪਿਟਲ ਉਹਨੂੰ ਆਕਸੀਜਨ ਲੱਗੀ ਹੈ ਤੇ ਮੁੰਡੇ ਦਾ ਤੇ ਜੇ ਕੁਛ ਪਤਾ ਨਹੀਂ ਹੈ ਕਿ ਉਹਨੂੰ ਕਿੰਨੀਆਂ ਕੁ ਸੱਟਾਂ ਲਾਤੀਆਂ, ਕਿ ਬਚਦਾ ਵੀ ਹੈ ਕਿ ਨਹੀਂ ਬਚਦਾ। ਬਹੁਤ ਬੁਰਾ ਹਾਲ ਕੀਤਾ ਜੀ। ਜਿੰਨ ਪਤਾ ਨਹੀਂ ਕਿੰਨੇ ਕੁ ਮੁੰਡੇ ਸੀ, ਦੱਸ ਨਹੀਂ ਸਕਦੇ, ਕਿਉਂਕਿ ਮੈਨੂੰ ਤਾਂ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ। ਅੱਗੋਂ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ। ਉਹ ਦਾਤਰ ਮਾਰੀ ਜਾ ਰਹੇ ਉਹਨੂੰ, ਇੱਕ ਜਣੇ ਨੂੰ ਇੰਨਾ ਛਡਾਉਣ ਡੇ ਸੀ, ਉਹ ਛੱਡਦਾ ਨਹੀਂ ਸੀ ਪਿਆ ਮੁੰਡਾ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਇਹ ਨਹਿਰੂ ਕਲੋਨੀ ਦਾ ਜੀ, ਸੁੱਖੇ ਦੀ ਹਵੇਲੀ ਲਾਗੇ ਜੀ।
ਜਿਹੜੇ ਮੁੰਡੇ ਸੀ ਉਹ ਜੇ ਦੂਸਰੇ, ਉਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਸੀ?
ਉਹ ਇੱਧਰ ਹੀ ਬਾਠਾਂ ਵਾਲੀ ਗਲੀ ਵਦਿਆਲ ਦੇ ਹੈਗੇ ਜੀ, ਕੁੰਡਿਆਂ ਵਾਲੇ ਖੂਹ ਵਾਲੇ ਦੇ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਅਸੀਂ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ, ਬੱਚਿਆਂ ਨੂੰ।
ਭਾਜੀ, ਮੇਰਾ ਨਾਮ ਸਰਬਜੀਤ ਕੌਰ ਹੈ। ਭਾਜੀ, ਮੈਂ ਬੈਠੀ ਸੀ, ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਮੇਰੀ ਪੋਤਰੀ ਨਿੱਕੀ ਜਿਹੀ ਡੇਢ ਸਾਲ ਦੀ। ਭਾਜੀ, ਮੁੰਡੇ ਆਏ ਮੋਟਰਾਂ ਸਾਈਕਲਾਂ ਤੇ, ਇੱਕਦਮ ਆਣ ਕੇ ਉਹਨਾਂ ਨੇ ਕੱਚ ਦੀਆਂ ਬੋਤਲਾਂ ਤੜਕ ਤੜਕ ਚਲਾਤੀ। ਐਡੇ ਐਡੇ ਵੱਡੇ ਉਹਨਾਂ ਕੋਲ ਦਾਤਰ, ਹਥਿਆਰ, ਕਿਰਪਾਨਾਂ ਲੈ ਕੇ ਆਏ। ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ, ਅਸੀਂ ਕਿਸੇ ਨੂੰ ਨਹੀਂ ਛੱਡਣਾ। ਤੇ ਮੇਰਾ ਬੇਟਾ ਹੈ ਜੀ ਅੰਮ੍ਰਿਤਪਾਲ।
ਅੰਮ੍ਰਿਤਪਾਲ ਕੌਣ ਹੈਗਾ ਜੀ? ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ?
ਹਾਂਜੀ ਸਰ, ਇਹਨਾਂ ਦੀ ਚਾਰ ਪੰਜ ਮਹੀਨੇ ਹੋ ਗਏ, ਪਹਿਲਾਂ ਕੋਈ ਲੜਾਈ ਸੀਗੀ ਤੇ ਉਹ ਸਰ ਸਾਡੇ ਬੱਚਿਆਂ ਦਾ ਹੋ ਗਿਆ ਆ, ਜ਼ਮਾਨਤਾਂ ਕਰਾ ਦਿੱਤੀਆਂ ਸੀ ਆਪਣੇ ਬੱਚੇ।
ਕਿ ਇਹ ਕਿਹੜੇ ਬੰਦੇ ਜਿਨ੍ਹਾਂ ਤੁਹਾਡੇ ਹਮਲਾ ਕੀਤਾ, ਕੁਛ ਪਤਾ ਉਹਨਾਂ ਦਾ ਨਾਮ?
ਹਾਂਜੀ, ਉਹਦਾ ਇੱਕ ਦਾ ਨਾਮ ਪਤਾ ਅੰਕੁਸ਼ ਹੈਗਾ ਆ, ਅੰਕੁਸ਼ ਦਾ ਪਿਓ ਰਾਜਕੁਮਾਰ, ਇੱਕ ਸਿਮਰਨ ਆ, ਮੀਰਸ਼ਾ ਲਾਗੇ ਰਹਿੰਦਾ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਰੰਜਿਸ਼ ਕਿਹੜੀ ਕਾਰਨ ਸੀ?
ਸਰ, ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲੋਂ ਇਹਨਾਂ ਦੀ ਰੰਜਿਸ਼।
ਹੁਣ ਇਹਨਾਂ ਨੇ ਸਾ- ਤੁਹਾਡੇ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਸਰ, ਮੇਰੇ ਅੰਦਰ ਕੱਚ ਤੱਕ, ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਏ ਆ।
ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ?
ਹਾਂਜੀ।
ਇਹ ਕਿੰਨੇ ਵਜੇ ਦਾ ਟਾਈਮ ਹੈਗਾ ਸੀ ਜਿਸ ਟਾਈਮ ਕਰ?
ਇਹ ਪੰਜ ਸਾਢੇ ਪੰਜ ਵਜੇ ਦੀ ਗੱਲ ਭਾਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਂ ਤਾਂ ਇਨਸਾਫ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਹੈ, ਦੋ ਤਿੰਨ ਬੰਦੇ ਸਾਡੇ ਹਸਪੀਟਲ ਪਹੁੰਚ ਗਏ ਜੋ, ਕਾਫੀ ਗੱਡੀਆਂ ਵੀ ਭੰਨ ਦਿੱਤੀਆਂ ਹੈ, ਪਲਾਟ 'ਚ ਜਿੰਨੀਆਂ ਗੱਡੀਆਂ ਲੱਗੀਆਂ ਸਾਰੀਆਂ ਤੋੜ ਗਏ ਜੋ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਹੁਣੇ ਆਈ ਹੈ ਪੁਲਿਸ।
ਹੁਣ ਕੀ ਇਹ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ?
ਹੁਣ ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਸਰ, ਸਾਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ, ਇੱਥੇ ਤੇ ਨਹੀਂ ਲੱਗੇ ਹੈਗੇ ਵੀ, ਅੱਗੇ ਪਿੱਛੇ ਲੱਗੇ ਹੈਗੇ ਆ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਤਾਂ ਕੀ ਗੱਲ ਹੋਈ ਹੈ ਜੀ ਜਰਾ?
ਇਹ ਗੱਲ ਜੀ ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਸੀ ਸਾਡੇ, ਪਹਿਲਾਂ ਉਹਨਾਂ 'ਤੇ ਹਮਲਾ ਕੀਤਾ ਵਾ।
ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦ ਆ, ਉਹ 'ਚ ਅੱਗ ਸੇਕਣ ਦੇ ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇਟਾ ਵੀ ਬੈਠਾ ਸੀ। ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ, ਇਹਨਾਂ ਨੇ ਚਲਾਈਆਂ ਬੋਤਲਾਂ, ਇੱਟਾਂ, ਨਾਲੇ ਦਾਤਰ ਲੈ ਕੇ ਆਏ ਸੀ, ਨਾਲੇ ਗਾਲਾਂ ਕੱਢੀਆਂ ਇਹਨਾਂ ਨੇ। ਤੇ ਉਸ ਤੋਂ ਬਾਅਦ ਆਪਾਂ ਰਿਪੋਰਟ ਲਿਖਾਉਣ ਚਲ ਗਏ ਹਾਂ। ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ, ਕਾਲ ਕੀਤੀ ਆ, ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ। ਕਾਰਵਾਈ ਕੀਤੀ ਉਹਨਾਂ ਨੇ, ਸਾਰਾ ਜੋ ਵੀ ਆ ਵੀਡੀਓ ਵੀਡੀਓ ਬਣਾਈ ਆ ਤੇ ਅਸੀਂ ਚਲ ਗਏ ਆ ਸਦਰ ਥਾਣੇ। ਸਦਰ ਥਾਣੇ ਥਾਂ ਜਾਣ ਤੋਂ ਬਾਅਦ ਅਸੀਂ ਉੱਥੇ ਰਿਪੋਰਟ, ਹਾਲੀ ਰਿਪੋਰਟ ਹੀ ਲਿਖਾ ਰਹੇ ਹਾਂ ਤੇ ਪਿੱਛੋਂ ਫਿਰ ਸਾਨੂੰ ਫੋਨ ਆ ਗਿਆ ਵਾ ਕਿ ਸਾਡੀ ਗਲੀ ਵਿੱਚ ਫਿਰ ਹਮਲਾ ਹੋ ਗਿਆ ਵਾ, ਹਮਲਾ ਹੋ ਗਿਆ ਵਾ। ਹੋਰ ਹਾਂਜੀ
ਕਿਹੜੇ ਬੰਦੇ ਸੀ ਉਹ ਜੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਸੀ?
ਹਾਂਜੀ, ਇਹ ਨਾ ਇਹਨਾਂ ਦੀ ਜੀ ਪਹਿਲਾਂ ਚਲੋ ਝਗੜਾ ਇਹਨਾਂ ਦਾ ਹੈਗਾ ਸੀ, ਠੀਕ ਹੈ, ਤੇ ਝਗੜਾ ਇਹਨਾਂ ਦਾ ਖਤਮ ਵੀ ਹੋ ਗਿਆ ਸੀ। ਉਹਨਾਂ ਨੇ ਬੱਚਿਆਂ ਦੇ ਪਰਚੇ ਪੁਰਚੇ ਕਰਾਏ, ਜ਼ਮਾਨਤਾਂ ਇਹਨਾਂ ਬੱਚਿਆਂ ਦੀਆਂ ਸਾਰਿਆਂ ਦੀਆਂ ਹੋ ਗਈਆਂ ਸੀ, ਠੀਕ ਹੈ, ਤੇ ਇਹਨਾਂ ਨੇ ਫੇਰ ਹਮਲੇ ਚਾਲੂ ਕਰਤੇ ਆ।
ਹੁਣ ਮੰਗ ਕੀ, ਪੁਲਿਸ ਮੌਕੇ ਤੇ ਆਈ ਸੀ?
ਪੁਲਿਸ ਮੌਕੇ ਤੇ ਆਈ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਅਸੀਂ ਇਹ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਕਿੰਨੇ ਕੁ ਬੰਦੇ ਆਏ ਜਿਨ੍ਹਾਂ ਜਿਨ੍ਹਾਂ ਨੇ ਗਲੀ 'ਚ ਭੰਨ ਤੋੜ ਕੀਤੀ, ਕਿੰਨੇ ਕੁ ਬੰਦੇ ਸੀ?
ਤੇ ਬੰ- ਬੰਦੇ ਜੀ ਕਦੋਂ ਤੀਹ ਚਾਲੀ ਬੰਦੇ ਆਏ ਸੀ।
ਅੱਛਾ ਜੀ, ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਜੀ, ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ।
ਇਹਨਾਂ ਨੂੰ ਸਜ਼ਾ ਦਿੱਤੀ।
ਉਧਰ ਘਟਨਾ ਸਥਾਨ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਾ- ਮਾਮਲਾ ਜੀ?
ਹਾਂ, ਦੇਖ ਰਹੇ ਹਾਂ ਆਪਣਾ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਨਹੀਂ, ਕੀ ਗੱਲ ਹੋਈ ਪ੍ਰੋਪਰ ਸਰ ਪਤਾ ਲੱਗਾ?
ਔਰ ਇਹਨਾਂ ਦਾ ਕੋਈ ਪਿਛਲਾ ਹੀ ਚੱਲ ਰਿਹਾ ਜੀ ਆਪਣਾ ਕੋਈ ਲੜਾਈ।
ਪੁਰਾਣੀ ਰੰਜਿਸ਼ ਹੈ। ਇਹ ਕਿਹੜੀ ਜਗ੍ਹਾ ਦਾ ਵਾਕਿਆ ਸਰ?
ਹਾਂਜੀ, ਇਹ ਆਪਣਾ ਨਹਿਰੂ ਕਲੋਨੀ ਜੀ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ? ਅੱਛਾ ਜੀ, ਇਹ ਗੱਡੀਆਂ ਗੁੱਡੀਆਂ ਵਿੱਚ
ਹਾਂਜੀ, ਇਹ ਆਪਸ ਵਿੱਚ ਲੜੇ ਝਗੜੇ ਤੇ ਇੱਟਾਂ ਰੋੜੇ ਚੱਲੇ, ਉਹਦੇ ਦੌਰਾਨ ਗੱਡੀਆਂ ਦੇ ਦੋ ਤਿੰਨ ਦੇ ਸ਼ੀਸ਼ੇ ਟੁੱਟੇ ਆ। ਉਹ ਦੇਖ ਰਹੇ ਆ ਜੀ, ਉਹ ਦੇਖ ਰਹੇ ਆ, ਅਸੀਂ ਕਾਰਵਾਈ ਕਰਾਂਗੇ ਬਣਦੀ ਜੀ।
ਸਰ ਸਰ ਬੰਦੇ ਪਤਾ ਲੱਗੇ ਕਿਹੜੇ ਕਿਹੜੇ ਗਏ ਸੀ?
ਬੰ ਬੰਦੇ ਵੈਰੀਫਾਈ ਕਰ ਰਹੇ ਆ ਜੀ, ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਦੇ ਕਾਰਵਾਈ ਕਰਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਅਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।